ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਵਿਸ਼ੇਸ਼ਣ ਹੁੰਦਾ ਨਾ, ਜਦੋਂ ਗੁਰਬਾਣੀ ਦੇ ਵਿੱਚ ਪੁਲਿੰਗ ਇੱਕ ਵਚਨ ਦੇ ਨਾਲ ਵਿਸ਼ੇਸ਼ਣ ਹੋਵੇ, ਉਹਨੂੰ ਔਂਕੜ ਲੱਗਦੀ। ਇਸਤਰੀ ਲਿੰਗ ਦੇ ਨਾਲ ਵਿਸ਼ੇਸ਼ਣ ਆ ਜਾਵੇ, ਉਹਨੂੰ ਔਂਕੜ ਨਹੀਂ ਲੱਗਦੀ। ਬਹੁ ਵਚਨ ਦੇ ਨਾਲ ਵਿਸ਼ੇਸ਼ਣ ਆ ਜਾਵੇ, ਉਹਨੂੰ ਵੀ ਔਂਕੜ ਨਹੀਂ ਲੱਗਦੀ। ਠੀਕ ਹੈ। ਫਿਰ ਅਸੀਂ ਦੇਖਣਾ ਵੀ ਵਿਸ਼ੇਸ਼ਣ ਕਿਆ ਹੁੰਦਾ, ਵਿਸ਼ੇਸ਼ਣ ਕਿਹਨੂੰ ਕਹਿੰਦੇ? ਠੀਕ ਹੈ ਜੀ। ਜਿਹੜੇ ਸ਼ਬਦ ਨਾਉਂ ਜਾਂ ਪੜਨਾਂਵ ਨਾਲ ਲੱਗ ਕੇ ਉਸਦੀ ਵਿਸ਼ੇਸ਼ਤਾ ਪ੍ਰਗਟ ਕਰਦੇ ਹਨ, ਉਹਨਾਂ ਨੂੰ ਵਿਸ਼ੇਸ਼ਣ ਕਹਿੰਦੇ ਹਨ, ਹੈ ਨਾ? ਜਿਹੜੇ ਸ਼ਬਦ ਨਾਉਂ ਜਾਂ ਪੜਨਾਂਵ ਨਾਲ ਲੱਗ ਕੇ ਉਹਦੀ ਵਿਸ਼ੇਸ਼ਤਾ ਪ੍ਰਗਟ ਕਰਦੇ, ਉਹਨੂੰ ਕਿਆ ਕਹਿੰਦੇ?
ਵਿਸ਼ੇਸ਼ਣ।
ਇਹ ਵਿਸ਼ੇਸ਼ਣ ਜਿਹੜੇ ਹੈਗੇ ਨਾ, ਇਹ ਪੰਜ ਤਰ੍ਹਾਂ ਦੇ ਹੁੰਦੇ ਨੇ। ਠੀਕ ਹੈ, ਪੰਜ ਤਰ੍ਹਾਂ ਦੇ ਹੁੰਦੇ। ਪਹਿਲਾ ਕਿੱਦਾਂ ਹੈ? ਠੀਕ ਹੈ, ਪਹਿਲਾ ਹੈਗਾ ਗੁਣ ਵਾਚਕ
ਵਿਸ਼ੇਸ਼ਣ।
ਵਿਸ਼ੇਸ਼ਣ। ਜੋ ਗੁਣ ਜਾਂ ਔਗਣ ਦੱਸਣਾ ਨਾ, ਜੋ ਨਾਉਂ ਜਾਂ ਪੜਨਾਂਵ ਦਾ ਗੁਣ ਔਗਣ ਦੱਸਦੇ ਹਨ। ਜਿਵੇਂ ਰਾਮ ਨਾਉ ਹੈ, ਪਰ ਹੈ ਕਾਲਾ ਹੈ।
ਹਾਂਜੀ।
ਹੈ ਨਾ? ਕਾਲਾ ਕਿਆ ਹੋ ਗਿਆ?
ਵਿਸ਼ੇਸ਼ਣ।
ਸ਼ਾਮ ਸੋਹਣਾ ਸੁਨੱਖਾ ਹੈ, ਪਰ ਹੈ ਮੋਟਾ। ਮੋਟਾ ਕਿਆ ਹੋ ਗਿਆ? ਤੋ ਇਹ ਜਿਹੜੇ ਗੁਣਵਾਚਕ ਵਿਸ਼ੇਸ਼ਣ ਹੁੰਦੇ, ਜਿਵੇਂ ਕਾਲਾ, ਮੋਟਾ, ਭੈੜਾ, ਹੈ ਨਾ? ਜਦ ਮੋਟਾ ਆ ਗਿਆ ਤਾਂ ਪਤਲਾ ਵੀ ਆ ਜਾਣਾ, ਹੈ ਨਾ? ਪਤਲਾ ਵੀ।
ਹਾਂਜੀ।
ਠੀਕ ਹੈ, ਸਮਝ ਆਉਂਦੀ ਹੈ ਨਾ?
ਹਾਂਜੀ।
ਤੇ ਹੁਣ ਦੂਜਾ ਹੈਗਾ ਸੰਖਿਆਵਾਚਕ ਵਿਸ਼ੇਸ਼ਣ। ਇਹਦੇ ਵਿੱਚ ਕਿਆ ਹੈ? ਜੋ ਗਿਣਤੀ ਦੱਸਣਾ ਹੈ ਨਾ,
ਹਾਂਜੀ।
ਮੈਂ ਸ਼ੋਰਟ ਵਿੱਚ ਲਿਖ ਦੇਣਾ, ਜੋ ਗਿਣਤੀ ਦੱਸਦੇ ਹਨ, ਹੈ ਨਾ, ਉਹ ਵਿਸ਼ੇਸ਼ਣ ਜਿਹੜੇ ਗਿਣਤੀ ਦੱਸਦੇ। ਜਿਵੇਂ 5, 7, 5, 7, ਇੱਦਾਂ ਹੀ ਦੁੱਗਣਾ, ਚੌਗੁਣਾ। ਠੀਕ ਹੈ? ਇੱਦਾਂ ਇਹਦੇ ਵਗੈਰਾ, ਇੱਦਾਂ ਤੁਸੀਂ ਆਪ ਗਾਹਾਂ ਅੰਦਾਜ਼ਾ ਲਾ ਸਕਦੇ, ਠੀਕ ਹੈ ਜੀ?
ਹਾਂਜੀ।
ਤੇ ਤੀਜਾ ਹੈ ਪ੍ਰਮਾਣਵਾਚਕ ਵਿਸ਼ੇਸ਼ਣ। ਇਹ ਕਿਹੜੇ ਹੈਗੇ? ਮਿਣਤੀ ਦਾ, ਜਿਹੜੇ ਮਿਣਤੀ ਦਾ ਅੰਦਾਜ਼ਾ ਦੱਸਣਾ ਹੈ ਨਾ, ਜੋ ਪ੍ਰਮਾਣ ਮਤਲਬ ਅੰਦਾਜ਼ਾ ਦੱਸਣਾ, ਮਿਣਤੀ ਦਾ ਅੰਦਾਜ਼ਾ ਹੈ ਨਾ। ਜਿਵੇਂ ਹੈ ਥੋੜ੍ਹਾ ਕੁ, ਥੋੜ੍ਹਾ ਜਿਹਾ ਕਹਿੰਦੇ, ਥੋੜ੍ਹਾ ਜਿਹਾ ਹੈ ਨਾ, ਇਹਨੇ ਮਿਣਤੀ ਦੱਸਣੀ ਕਿੰਨਾ ਕੁ, ਠੀਕ ਹੈ। ਇਸ ਤਰੀਕੇ ਦੇ ਨਾਲ ਇਤਨਾ ਕੁ, ਠੀਕ ਹੈ, ਇਹਨੇ ਮਿਣਤੀ ਦਾ ਅੰਦਾਜ਼ਾ ਦੇਣਾ। ਚੌਥਾ ਹੈਗਾ ਨਿਸ਼ਚੈਵਾਚਕ ਵਿਸ਼ੇਸ਼ਣ।
ਉਹ ਕਿਸੇ ਚੀਜ਼ ਵੱਲ ਸੰਕੇਤ ਕਰਕੇ ਨਾ, ਕਿਸੇ ਦਾ ਨਿਸ਼ਚਾ ਦੇਣਾ, ਜਿਵੇਂ ਉਹ, ਇਹ, ਆਹ, ਹੈ ਨਾ? ਜੋ ਕਿਸੇ ਚੀਜ਼ ਵੱਲ ਸੰਕੇਤ ਕਰਕੇ ਉਸ ਨੂੰ ਵਿਸ਼ੇਸ਼ ਬਣਾਉਣ। ਜਿਵੇਂ ਇਹ, ਉਹ, ਠੀਕ ਹੈ ਨਾ, ਇਹ, ਉਹ ਆਦਿ। ਠੀਕ ਹੈ। ਹੁਣ ਅਖੀਰ 'ਚ ਰਹਿ ਗਿਆ ਪੜਨਾਮੀ ਵਿਸ਼ੇਸ਼ਣ। ਪੜਨਾਮੀ
ਵਿਸ਼ੇਸ਼ਣ।
ਵਿਸ਼ੇਸ਼ਣ ਇਹ ਕਿਹੜੇ ਹੁੰਦੇ? ਭਾਵੇਂ ਪੜਨਾਂਵ ਨਾਲ ਲੱਗਿਆ ਹੋਵੇ, ਪੜਨਾਂਵ ਹੋਣ ਦੇ ਬਾਵਜੂਦ ਵੀ ਨਾਂਵ ਨਾਲ ਲੱਗ ਕੇ ਵਿਸ਼ੇਸ਼ਤਾ ਦੱਸਣ। ਜੋ ਪੜਨਾਂਵ ਦੇ ਹੁੰਦਿਆਂ ਨਾਂਵ ਨਾਲ ਲੱਗ ਕੇ ਵਿਸ਼ੇਸ਼ਣ ਦਾ ਕੰਮ ਦੇਣਾ ਤਾਂ ਲਿਖ ਦਿਓ, ਵਿਸ਼ੇਸ਼ਣ ਦਾ ਕੰਮ ਦਿੰਦੇ। ਜਿਵੇਂ ਜਿਵੇਂ ਦੇਖੋ, ਇੱਧਰ ਲਿਖ ਦਿਓ, ਜਿਹੜੇ ਮਨੁੱਖ ਤੇਰੀ ਕਲਮ, ਹੈ ਨਾ, ਤੇ ਫਿਰ ਜਿਹੜੇ, ਤੇਰੀ, ਇਹ ਸਾਰੇ ਪੜਨਾਮੀ ਵਿਸ਼ੇਸ਼ਣ ਹੁੰਦੇ, ਠੀਕ ਹੈ ਨਾ? ਜਿਵੇਂ ਤੇਰੀ ਕਲਮ ਵਿੱਚ ਤੇਰੀ ਆ ਗਿਆ, ਜਿਹੜੇ ਮਨੁੱਖ ਵਿੱਚ ਜਿਹੜੇ ਆ ਗਿਆ, ਹੈ ਨਾ?
ਇਸ ਤਰੀਕੇ ਦੇ ਨਾਲ ਇਹ ਹੁੰਦੇ ਸਾਰੇ ਪੜਨਾਂਵੀ ਵਿਸ਼ੇਸ਼ਣ। ਇਹ ਪੰਜ ਤਰ੍ਹਾਂ ਦੇ ਹੈਗੇ। ਹੁਣ ਅਸੀਂ ਗੁਰਬਾਣੀ ਚੋਂ ਪੰਕਤੀਆਂ ਕੱਲ੍ਹ ਨੂੰ ਲੈ ਕੇ, ਕੁਝ ਪੰਕਤੀਆਂ ਲੈ ਕੇ ਇਹਨਾਂ ਨੂੰ ਦੇਖਾਂਗੇ ਕਿੱਦਾਂ ਕਿੱਦਾਂ ਆਉਂਦੇ ਹਨ। ਇਹ ਮੈਂ ਤਾਂ ਲਿਖੇ ਤਾਂ ਕਿ ਸਾਨੂੰ ਵਿਸ਼ੇਸ਼ ਦਾ ਪਤਾ ਲੱਗ ਜਾਵੇ ਇਹ ਵਿਸ਼ੇਸ਼ਣ ਹੈ। ਬਸ ਇੱਕ ਚੀਜ਼ ਦਾ ਖਿਆਲ ਰੱਖਣਾ, ਕੋਈ ਚੰਗਾ ਏ, ਮੋਟਾ ਏ, ਕਾਲਾ ਏ, ਭੈੜਾ ਏ, ਕਵਨ ਸ਼ਬਦ ਹੈ ਗੁਰਬਾਣੀ 'ਚ। ਕਵਨ ਤੇਰੀ ਵਡਿਆਈ ਹੈ ਨਾ, ਕਵਨ ਸ਼ਬਦ ਹੈ ਜਿੱਦਾਂ ਕਵਣ ਸੋ ਰੁੱਤੀ ਮਹਾ ਕਵਣ, ਕਵਣ ਸੇ ਰੁੱਤੀ ਮਹਾ ਕਵਣ, ਜਿਤ ਹੋਆ ਆਕਾਰ, ਇੱਥੇ ਕਵਣ ਕਿਆ ਹੈ? ਵਿਸ਼ੇਸ਼ਣ। ਤੋ ਇਸ ਤਰੀਕੇ ਦੇ ਨਾਲ ਇਹ ਜਿਹੜੇ ਵਿਸ਼ੇਸ਼ਣ ਹੈ, ਇਹ ਮੈਂ ਤੁਹਾਨੂੰ ਪੰਜਾਬੀ ਗ੍ਰਾਮਰ ਵਾਲੇ ਕਰਾਏ, ਪਰ ਗੁਰਬਾਣੀ 'ਚ ਅਸੀਂ ਦੇਖਣਾ ਵੀ ਇਹਨਾਂ ਵਿਸ਼ੇਸ਼ਣ ਤੋਂ ਕਿਹੜੇ ਕਿਹੜੇ ਸਾਡੇ ਸਹਾਇਕ ਹੁੰਦੇ ਹਨ। ਤੋ ਅਸੀਂ ਕੱਲ੍ਹ ਤੇ ਜਿਹੜੀਆਂ ਗੁਰਬਾਣੀ ਦੀਆਂ ਪੰਕਤੀਆਂ ਦੇ ਨਾਲ ਇਹਨਾਂ ਨੂੰ ਵਿਚਾਰਾਂਗੇ। ਠੀਕ ਹੈ? ਇਹਨਾਂ ਨੂੰ ਸਮਝ ਆਓਗੇ ਨਾ?
ਹਾਂਜੀ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।